ਇਹ ਬੇਨਤੀਆਂ ਸਾਰੇ ਸੰਗਤ ਦੇ ਚਰਨਾਂ ਵਿੱਚ, ਜਿੱਥੇ ਤੁਹਾਨੂੰ ਪਤਾ ਲੱਗੇ ਕਿ ਚਾਰ ਦੀਵਾਰੀ ਦੇ ਅੰਦਰ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਗੌਰਮਿੰਟ ਨੇ, ਉੱਥੇ ਦਾਸ ਨੂੰ ਪੁੱਛਣ ਦੀ ਲੋੜ ਨਹੀਂ, ਨਾ ਕਿਸੇ ਹੋਰ ਦੀ ਡਿਊਟੀ ਲਾ ਲੈਣ ਦੀ ਲੋੜ ਨਹੀਂ। ਉੱਥੇ ਥਾਵਾਂ ਥਾਵਾਂ ਤੇ, ਪਿੰਡਾਂ ਤੇ ਸ਼ਹਿਰਾਂ ਵਿੱਚ ਜੋ ਸਤਿਗੁਰੂ ਗ੍ਰੰਥ ਸਾਹਿਬ ਦੇ ਨਿੰਦਕ ਹੈ ਤੇ ਧੀਆਂ ਭੈਣਾਂ ਦੀ ਇੱਜ਼ਤ ਲੁੱਟਣ ਵਾਲਾ ਤੇ ਲੁੱਟੇ ਜਾਣ ਤੋਂ ਖੁਸ਼ ਹੋਣ ਵਾਲਾ ਹੈ ਤੇ ਜਿਹੜਾ ਪਾਪ ਚੁਕਾਉਣ ਵਾਲਾ ਹੈ, ਉਹਨਾਂ ਥਾਵਾਂ ਥਾਵਾਂ ਤੇ ਵਿਰੋਧ ਦੇ ਚੱਲ ਤੱਕ ਜਾਣੀ ਪੱਕੀ ਬੇਨਤੀ ਹੈ ਤੁਹਾਡੇ ਚਰਨਾਂ 'ਚ।
ਚਾਰ ਜੂਨ ਦੀ ਸਵੇਰ ਜਾਣੇ ਸੂਰਜਾਂ ਦੇ ਹਨੇਰਾ।
ਜੋ ਪਿੰਡ ਰਣੀਆ ਦੇ ਵਿੱਚ ਜੀਟੀ ਰੋਡ ਤੇ ਅਹ, ਛਬੀਲ ਲਗਾਈ ਜਾਂਦੀ ਸੰਬੰਧੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਨਗਰ ਰਣੀਏ ਦੇ ਵਿੱਚ ਜੋ ਗੁਰੂ ਦੀਆਂ ਪਿਆਰੀਆਂ ਸੰਗਤਾਂ ਵੱਲੋਂ, ਵਿਦੇਸ਼ਾਂ ਵਿੱਚ ਬੈਠੇ ਸਾਡੇ ਨੌਜਵਾਨ ਵੀਰਾਂ ਵੱਲੋਂ ਤੇ ਹੋਰ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਛਬੀਲ ਠੰਡੇ ਸੀਤਲ ਜਲ ਦੀ ਲਗਾਈ ਜਾਂਦੀ ਹੈ, ਉਸੇ ਸੰਬੰਧ ਵਿੱਚ ਅੱਜ ਸਾਰੇ ਬੱਚਿਆਂ ਵੱਲੋਂ, ਕਿਉਂਕਿ ਛੁੱਟੀ ਦਾ ਦਿਨ ਹੈ, ਤਾਂ ਕਿ ਸਾਰੇ ਇੱਥੇ ਹਾਜ਼ਰ ਰਹਿ ਸਕਣ, ਸਾਰਿਆਂ ਨੇ ਉਪਰਾਲਾ ਕਰਕੇ ਜੋ ਇਹ ਹੈ ਨਗਰ ਰਣੀਏ ਦੇ ਵਿੱਚ ਗੁਰਦੁਆਰਾ ਕਲਗੀਧਰ ਰੱਬਾਪੱਤੀ ਦੇ ਨੌਜਵਾਨ ਤੇ ਹੋਰ ਸਮੂਹ ਨਗਰ ਦੇ ਜੋ ਵੀ ਸਾਡੇ ਬਾਸ਼ਿੰਦੇ ਨੇ, ਗੁਰੂ ਪਿਆਰੀਆਂ ਸੰਗਤਾਂ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੀ ਛਬੀਲ ਦੀ ਸੇਵਾ ਜੋ ਹੈ ਉਹ ਜੀਟੀ ਰੋਡ ਰਣੀਆ ਵਿਖੇ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਵੱਧ ਚੜ੍ਹ ਕੇ ਨੌਜਵਾਨਾਂ, ਛੋਟੇ ਬੱਚਿਆਂ, ਵੱਡਿਆਂ ਤੇ ਬਜ਼ੁਰਗਾਂ ਵੱਲੋਂ ਜਿਹੜਾ ਉਹ ਉਪਰਾਲਾ ਕਰਕੇ ਸਹਿਯੋਗ ਦਿੱਤਾ ਜਾ ਰਿਹਾ ਹੈ, ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਤੇ ਰਾਹਗੀਰਾਂ ਵੱਲੋਂ ਦਾ ਵੀ ਬਹੁਤ ਧੰਨਵਾਦ ਜੋ ਇਸ ਛਬੀਲ ਦੇ ਵਿੱਚ ਇਸ ਗਰਮੀ ਦੇ ਮੌਸਮ ਦੇ ਵਿੱਚ ਰੁਕ ਕਰਕੇ ਜੋ ਚੱਲ ਜਲ ਛਕ ਰਹੇ ਨੇ, ਤੇ ਗੁਰੂ ਮਹਾਰਾਜ ਉਹਨਾਂ ਤੇ ਵੀ ਆਪਣੀ ਕਿਰਪਾ ਕਰਨ, ਜਿਨ੍ਹਾਂ ਮਨੋਰਥਾਂ ਦੇ ਨਾਲ ਉਹਨਾਂ ਯਾਤਰਾ ਸ਼ੁਰੂ ਕੀਤੀ ਹੈ ਉਹ ਯਾਤਰਾ ਉਹਨਾਂ ਦੀ ਸਫਲ ਕਰਨ। ਸੋ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਸਾਰੀਆਂ ਸੰਗਤਾਂ ਤੇ ਆਪਣੀਆਂ ਕਿਰਪਾ ਕਰਦੇ ਰਹਿਣ ਤੇ ਸਾਰਿਆਂ ਨੌਜਵਾਨਾਂ ਤੇ ਸਾਰੇ ਬੱਚਿਆਂ ਤੋਂ ਆਪਣੀਆਂ ਜਿਹੜੀਆਂ ਉਹ ਸੇਵਾਵਾਂ ਲੈਂਦੇ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।